ਬਿਲਕੁਲ ਘਾਟ ਨਹੀਂ ਹੈਗੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਜਿਹੜਾ ਵੀ ਇੱਥੇ ਆਂਦਾ ਉਹਦਾ ਝੋਲੀਆਂ ਭਰ ਕੇ ਲੈ ਜਾਂਦਾ। ਬੇਅੰਤ ਸੰਗਤਾਂ ਨੇ, ਬੇਅੰਤ ਹਰ ਚੀਜ਼ ਹੈ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਇੱਥੇ ਕੋਈ ਅੰਤ ਹੀ ਨਹੀਂ ਹੈਗਾ। ਸੰਗਤਾਂ ਬੜੀ ਦੂਰੋਂ ਦੂਰੋਂ ਆ ਰਹੀਆਂ ਬਾਬਾ ਦੀਪ ਸਿੰਘ ਜੀ ਜੀ ਦਾ ਆਸ਼ੀਰਵਾਦ ਲੈਣ।
ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਬਾਬਾ ਦੀਪ ਸਿੰਘ ਪ੍ਰਤੀ ਸੰਗਤਾਂ ਦੀ ਕਿੰਨੀ ਸ਼ਰਧਾ, ਸਤਿਕਾਰ, ਪਿਆਰ ਵੱਧ ਰਿਹਾ ਹੈ। ਇੱਥੇ ਆਣ ਕੇ ਤੁਸੀਂ ਚੁਪਹਿਰੇ ਕੱਟੋ, ਬਾਬਾ ਦੀਪ ਸਿੰਘ ਜੀ ਝੋਲੀਆਂ ਭਰ ਕੇ ਭੇਜਣਗੇ, ਮੇਰਾ ਇਹ ਗੱਲ ਦਾ ਦਾਅਵਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸੰਗਤਾਂ ਇੰਨਾ ਠਾਠਾ ਮਾਰਦਾ ਇਕੱਠ ਸੰਗਤਾਂ ਦਾ, ਧੁੱਪ ਵੱਧਦੀ ਜਾ ਰਹੀ ਹੈ ਪਰ ਇਕੱਠ ਘਟਦਾ ਨਹੀਂ ਜਾ ਰਿਹਾ।
ਇੱਥੇ ਕੋਈ ਅੰਤ ਹੀ ਨਹੀਂ ਹੈਗਾ। ਸੰਗਤਾਂ ਬੜੀ ਦੂਰੋਂ ਦੂਰੋਂ ਆ ਰਹੀਆਂ ਬਾਬਾ ਦੀਪ ਸਿੰਘ ਜੀ ਜੀ ਦਾ ਆਸ਼ੀਰਵਾਦ ਲੈਣ। ਨਾ ਕਿਸੇ ਨੂੰ ਇੱਥੇ ਧੁੱਪ ਲੱਗਦੀ, ਨਾ ਛਾਂ ਲੱਗਦੀ ਆ, ਨਾ ਥੱਲੇ ਵੀ ਦੇਖ ਲਓ ਫਰਸ਼ ਤੇ ਬੈਠੇ ਨੇ, ਲੱਖਾਂ ਲੋਕੀ ਆਉਂਦੇ ਨੇ। ਇਹ ਸਾਡੇ ਸਮਝ ਤੋਂ ਬਾਹਰ ਆ। ਬਹੁਤ ਵਾਹਿਗੁਰੂ ਦੀ ਕਿਰਪਾ ਹੈ, ਜਿਹੜਾ ਵੀ ਇੱਥੇ ਆਂਦਾ ਉਹਦਾ ਝੋਲੀਆਂ ਭਰ ਕੇ ਲੈ ਜਾਂਦਾ।
ਹਾਂ, ਕਹਿੰਦੇ ਬਾਬਾ ਜੀ ਦੀਆਂ ਰਹਿਮਤਾਂ ਬਹੁਤ ਨੇ।
ਹਾਂਜੀ,
ਬਾਬਾ ਜੀ ਦੀਆਂ ਰਹਿਮਤਾਂ ਬਹੁਤ ਨੇ।
ਇੱਥੇ ਰਹਿਮਤਾਂ ਦਾ ਕੋਈ ਅੰਤ ਹੀ ਨਹੀਂ ਹੈਗਾ, ਜਿਹੜਾ ਆਂਦਾ ਭਰ ਕੇ ਲੈ ਜਾਂਦਾ ਬਸ। ਸਾਡਾ ਲੰਗਰ ਦਾ ਪੂਰਾ ਇੰਤਜ਼ਾਮ ਚਾਰੇ ਪਾਸੇ ਹੈਗਾ, ਪਾਣੀ ਦਾ ਹੈਗਾ, ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ।
ਅੱਛਾ, ਸੰਗ
ਫਿਰ ਵੀ ਜੇ ਘੱਟ ਹੋਵੇ ਤਾਂ ਸੰਗਤਾਂ ਤੋਂ ਮਾਫੀ ਮੰਗਦੇ।
ਬਾਬਾ ਜੀ ਦੇ ਦਰ ਤੇ ਆ ਕੇ ਵੈਸੇ ਕਿਸੇ ਚੀਜ਼ ਦੀ ਘਾਟ ਹੁੰਦੀ?
ਬਿਲਕੁਲ ਘਾਟ ਨਹੀਂ ਹੈਗੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਬੇਅੰਤ ਸੰਗਤਾਂ ਨੇ, ਬੇਅੰਤ ਹਰ ਚੀਜ਼ ਹੈ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ।
ਅੱਛਾ, ਸੰਗਤਾਂ ਦੇ ਵੱਲੋਂ ਕਦੇ ਫਿਰ ਕੋਈ ਲਾਂਭਾ ਤਾਂ ਨਹੀਂ ਦਿੱਤਾ ਜਾਂਦਾ?
ਨਾ ਨਾ, ਸੰਗਤਾਂ ਦਾ ਪਿਆਰ ਹੀ ਬੜਾ, ਸਾਰਾ ਕੁਝ ਸੰਗਤਾਂ ਕਰ ਰਹੀਆਂ, ਅਸੀਂ ਕੁਝ ਨਹੀਂ ਕਰ ਰਹੇ, ਸਭ ਸੰਗਤਾਂ ਕਰ ਰਹੀਆਂ।
ਬਾਬਾ ਦੀਪ ਸਿੰਘ।
ਸੰਤ ਸੰਗਤਾਂ ਦਾ ਹੀ ਸਹਿਯੋਗ ਹੈ, ਹਰ ਚੀਜ਼ ਸੰਗਤ ਹੀ ਕਰ ਰਹੀ, ਆਪੇ ਹੀ ਬੈਠ ਰਹੀ, ਆਪੇ ਹੀ ਆਸ਼ੀਰਵਾਦ ਲੈ ਰਹੀ ਹੈ। ਸਾਡਾ ਤਾਂ ਬਹੁਤ ਘੱਟ ਹੈ ਇੱਥੇ, ਜੋ ਕਰਦੀ ਹੈ ਹੀ ਸੰਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਿੰਦਰ ਸਿੰਘ ਹੁਜਾ, ਮੁੱਖ ਸੇਵਾਦਾਰ, ਸਿੱਖ ਨੌਜਵਾਨ ਸੇਵਾ ਸੁਸਾਇਟੀ। ਮੇਰੇ ਤੋਂ ਪਹਿਲਾਂ ਬੋਲਦਿਆਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਿੰਦਰਾ ਜੀ ਨੇ ਬਹੁਤ ਵਿਸਤਾਰਪੂਰਵਕ ਤੁਹਾਨੂੰ ਦੱਸਿਆ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਬਾਬਾ ਦੀਪ ਸਿੰਘ ਪ੍ਰਤੀ ਸੰਗਤਾਂ ਦੀ ਕਿੰਨੀ ਸ਼ਰਧਾ, ਸਤਿਕਾਰ, ਪਿਆਰ ਵੱਧ ਰਿਹਾ ਹੈ। ਬਾਕੀ ਤੁਸੀਂ ਇੱਕ ਸਵਾਲ ਕੀਤਾ ਸੀ ਪ੍ਰਧਾਨ ਜੀ ਨੂੰ ਬਈ ਗਰਮੀ ਇੰਨੀ ਹੈ, ਤੁਸੀਂ ਸਾਰੇ ਪਾਸੇ ਝਾਤ ਮਾਰੋ, ਆਪਾਂ ਦੋ ਮਿੰਟ ਵੀ ਸੜਕ ਤੇ ਕਿਧਰੇ ਨਹੀਂ ਖੜ ਸਕਦੇ, ਇੰਨੀ ਗਰਮੀ ਸ਼ੁਰੂ ਹੋ ਗਈ ਹੈ।
ਹਾਂਜੀ,
ਪਰ ਇੱਥੇ ਬਾਬਾ ਜੀ ਦੇ ਪਿਆਰ ਸਤਿਕਾਰ ਦੇ ਸੰਬੰਧ ਵਿੱਚ ਤੇ ਮੈਂ ਸਮਝਦਾ ਵੀ ਨਾ ਤਾਂ ਠੰਡ ਲੱਗਦੀ ਹੈ ਤੇ ਨਾ ਗਰਮੀ ਲੱਗਦੀ ਹੈ।
ਪੰਜ ਕਿਲੋਮੀਟਰ ਦੇ ਅੰਦਰ ਰਸ਼ ਹੈ, ਘੱਟੋ ਘੱਟ ਪੰਜ ਕਿਲੋਮੀਟਰ ਦੇ ਆਸੇ-ਪਾਸੇ ਸੰਗਤਾਂ ਦਾ ਰਸ਼ ਆ। ਆਟੋ ਰਿਕਸ਼ੇ ਤੇ ਕੋਈ ਆ ਰਿਹਾ, ਕੋਈ ਜਾ ਰਿਹਾ, ਕਨਵੇਂਸ ਕੋਈ ਬਾਤ ਕਿਤੇ ਦੂਰ ਦੂਰ ਖੜਾ ਕੇ ਸੰਗਤਾਂ ਦਰਸ਼ਨ ਕਰਨ ਆ ਰਹੀਆਂ।
ਸਾਰੇ ਹੀ ਪ੍ਰਬੰਧ ਸੰਗਤ ਕਰ ਰਹੀ ਹੈ। ਜੇ ਗੁਰਦੁਆਰਾ ਕਮੇਟੀ ਦੀ ਗੱਲ ਕਰੀਏ ਨਾ, ਤੇ ਬਹੁਤ ਸ਼ਲਾਘਾਯੋਗ ਇਹ ਕਾਰਜ ਕਮੇਟੀ ਕਰਦੀ ਵੀ ਹੈ।
ਸਹਿਯੋਗ ਹੈ।
ਜਿੰਨੀ ਇਹਨਾਂ ਦੀ ਤਾਰੀਫ ਕਰੀਏ ਉਨੀ ਘੱਟ ਹੈ। ਇਹਨਾਂ ਦੇ ਰਾਜਧਾਨੀ ਜੀ, ਹਰਪ੍ਰੀਤ ਸਿੰਘ ਜੀ, ਲਾਲੀ ਭਾਜੀ, ਸਾਰੇ ਹੀ ਪਿਆਰ ਵਾਲੇ ਵੀਰ ਨੇ ਸਾਡੇ, ਸਾਰੇ ਹੀ ਅਥਾਹ ਸੇਵਾ ਕਰ ਰਹੇ ਨੇ, ਨਿਭਾ ਰਹੇ ਨੇ। ਪਰ ਤੁਸੀਂ ਸੰਗਤਾਂ ਦਾ ਇਕੱਠ ਦੇਖੋ, ਸੰਗਤਾਂ ਕਿਵੇਂ
ਸੰਗਤਾਂ, ਅਸੀਂ ਉਹੀ ਕਹਿ ਰਹੇ ਹਾਂ ਵੀ ਗਰਮੀ ਵੱਧਦੀ ਜਾਂਦੀ ਹੈ, ਇਕੱਠ ਵੀ ਵੱਧਦਾ ਜਾ ਰਿਹਾ।
ਇਕੱਠ ਵੀ ਵੱਧਦਾ ਜਾ ਰਿਹਾ। ਪਰ ਦੇਖੋ, ਕਿਸੇ ਨੂੰ ਤੁਸੀਂ ਸੰਗਤ ਨੂੰ ਖੜਾ ਕਰਕੇ ਪੁੱਛ ਲਓ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਹੈਗੀ ਇੱਥੇ, ਵੀ ਇੰਨੇ ਰਸ਼ 'ਚ ਕਿ ਤੁਹਾਨੂੰ ਪਾਣੀ ਦੀ ਸੁਵਿਧਾ ਜਾਂ ਲੰਗਰ ਦੀ, ਸਾਰਾ ਕੁਝ ਪ੍ਰਬੰਧ ਗੁਰੂ ਦੀ ਕਿਰਪਾ ਨਾਲ ਸੰਗਤ ਆਪੇ ਕਰ ਰਹੀ ਹੈ। ਜਿੰਦੀ ਜਿੰਦੀ ਜਿੰਨੀ ਜਿੰਨੀ ਸਮਰੱਥਾ ਉਹ ਆਪਣੇ ਆਪਣੇ ਘਰੋਂ ਸੇਵਾ ਆਪਣੇ ਕਾਰਜਾਂ ਲਈ ਲੈ ਕੇ ਆ ਰਿਹਾ। ਬਾਕੀ ਮੈਂ ਇੱਕ ਗੱਲ ਕਵਾਂਗਾ, ਜਿੰਦੇ ਵੀ ਕੋਈ ਵੀ ਰੁਕੇ ਕਾਰਜ ਹੈ, ਚਾਹੇ ਉਹ ਸੰਜੋਗਾਂ ਦੇ ਨੇ, ਚਾਹੇ ਉਹ ਅਧਿਆਤਮਿਕ ਕਾਰਜ ਨੇ, ਚਾਹੇ ਉਹ ਮਤਲਬ ਆਪਾਂ ਕਹਿ ਸਕਦੇ ਕਾਰੋਬਾਰ ਰੁਕੇ ਨੇ, ਇੱਥੇ ਆਣ ਕੇ ਤੁਸੀਂ ਚੁਪਹਿਰੇ ਕੱਟੋ, ਬਾਬਾ ਦੀਪ ਸਿੰਘ ਜੀ ਝੋਲੀਆਂ ਭਰ ਕੇ ਭੇਜਣਗੇ। ਮੇਰਾ ਇਹ ਗੱਲ ਦਾ ਦਾਅਵਾ ਹੈ, ਬਾਬਾ ਦੀਪ ਸਿੰਘ ਦੀ ਓਟ ਆਸਰਾ।
ਇੰਨਾ ਵਿਸ਼ਵਾਸ ਆ ਤੁਹਾਨੂੰ?
ਦੇਖੋ, ਮੈਂ ਬਚਪਨ ਤੋਂ ਹੀ ਮਹਾਂਪੁਰਸ਼ਾਂ ਦੇ ਸੰਗਤ ਕਰਨ ਵਾਲਾ ਪਰਿਵਾਰ ਹੈ ਮੇਰਾ, ਤੇ ਮਹਾਂਪੁਰਸ਼ਾਂ ਨੇ ਸਾਨੂੰ ਸਿਖਾਇਆ ਹੀ ਇਹੀ ਹੈ। ਮੇਰੇ ਮੁਰਸ਼ਿਦ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਮਾਤਾ ਵਿਪਨਪ੍ਰੀਤ ਕੌਰ ਜੀ ਨੇ ਸਾਨੂੰ ਸਿਖਾਏ ਸਿਖਾਇਆ ਹੀ ਇਹੀ ਕਿ ਵੀ ਸੰਗਤ ਦੀ ਸੇਵਾ, ਬਾਬਾ ਦੀਪ ਸਿੰਘ ਪ੍ਰਤੀ ਸ਼ਰਧਾ ਰੱਖੋ।
ਕੋਈ ਸੇਵਾ ਦੱਸੋ, ਮੈਂ ਫਿਰ ਜਾਣਾ ਹੈ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਹਾਂਜੀ, ਆਣਾ ਅੰਦਰ।
ਹਾਂਜੀ, ਆ ਜਾਓ।